ਜੈ ਹਿੰਦ, ਭਾਰਤ ਮਾਤਾ ਕੀ ਜੈ। ਅੱਜ ਅਸੀਂ ਪਠਾਨਕੋਟ ਦੇ ਵਿੱਚ ਜਿਹੜੀ ਸਾਡੇ ਆਦਰਨੀਯ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਜੋ ਜਿਹੜੀ ਕਾਸੋ ਜਿਹੜੀ ਇੱਕ ਮੁਹਿੰਮ ਸ਼ੁਰੂ ਕੀਤੀ ਹੈ, ਇੱਕ ਯੁੱਧ ਸ਼ੁਰੂ ਕੀਤਾ ਨਸ਼ੇ ਦੇ ਖਿਲਾਫ, ਉਹਦੀ ਸ਼ਲਾਘਾ ਕਰਨ ਵਾਸਤੇ ਬੈਠੇ ਸੀਗੇ। ਤਾਂ ਉਹਦੇ ਵਿੱਚ ਚਰਚਾ ਵੀ ਕੀਤੀ ਗਈ ਕਿ ਦੇਖੋ, ਸਾਡਾ ਵੀ ਫਰਜ਼ ਬਣਦਾ ਹੈ ਕਿ ਜੇ ਪ੍ਰਸ਼ਾਸਨ ਇੱਕ ਅੱਛਾ ਕੰਮ ਕਰ ਰਿਹਾ ਹੈ ਤੇ ਅਸੀਂ ਵੀ ਉਹਨਾਂ ਨੂੰ ਸੁਝਾਅ ਦਈਏ, ਕੁਝ ਦੱਸੀਏ ਕਿ ਵੀ ਗਰਾਊਂਡ ਲੈਵਲ ਦੇ ਉੱਪਰ ਕਿਸ ਤਰ੍ਹਾਂ ਕੰਮ ਕਰਨ ਨਾਲ ਕਿਸ ਤਰ੍ਹਾਂ ਦੇ ਬੈਨੀਫਿਟਸ ਮਿਲ ਸਕਦੇ ਨੇ। ਤਾਂ ਸੋ ਅੱਜ ਅਸੀਂ ਜੋ ਸਲਾਹ ਕੀਤੀ ਹੈ, ਉਹਦੇ ਵਿੱਚ ਇਹ ਹੈ ਕਿ ਅਗਰ ਵਾਕਈ ਮੈਂ ਨਸ਼ਾ ਖਤਮ ਕਰਨਾ ਹੈ, ਅਗਰ ਸਹੀ ਤਰੀਕੇ ਦੇ ਨਾਲ ਅਸੀਂ ਉਹਨੂੰ ਚਾਹੁੰਦੇ ਹਾਂ ਕਿ ਇਹ ਨਸ਼ਾ ਜੜ੍ਹ ਤੋਂ ਖਤਮ ਹੋ ਜਾਏ, ਤਾਂ ਸਭ ਤੋਂ ਪਹਿਲਾਂ ਤਾਂ ਸਾਨੂੰ ਨਾ ਆਪਣੇ ਜਿੰਨੇ ਸਰਕਾਰੀ ਮੁਲਾਜ਼ਮ ਨੇ, ਜਿੰਨੇ ਟੋਟਲ ਕਿਸੇ ਵੀ ਡਿਪਾਰਟਮੈਂਟ ਨਾਲ ਸੰਬੰਧਿਤ ਜਿੰਨੇ ਵੀ ਹੈਗੇ ਨੇ, ਉਹ ਸਾਰਿਆਂ ਦੇ ਡੋਪ ਟੈਸਟ ਕਰਾਉਣੇ ਚਾਹੀਦੇ। ਕਿਉਂ? ਕਿਉਂਕਿ ਉਹ ਦੇਖੋ ਜੀ, ਸਰਕਾਰ ਦੇ ਵਿੱਚ ਬੈਠੇ ਨੇ, ਨਸ਼ੇ ਦੇ ਖਿਲਾਫ ਅਸੀਂ ਕੰਮ ਕਰ ਰਹੇ ਹਾਂ, ਸਰਕਾਰਾਂ ਕਰ ਰਹੀਆਂ, ਔਰ ਸਾਡਾ ਮੁਆਸ਼ਰਾ ਵੀ ਇਹੀ ਚਾਹੁੰਦਾ, ਸਾਡੇ ਬੱਚਿਆਂ ਨੂੰ ਅਗਰ ਸੇਵ ਕਰਨਾ ਤੇ ਇਹ ਪਹਿਲੀ ਪ੍ਰਾਇਓਰਟੀ ਤੇ ਇਹ ਕੰਮ ਖਤਮ ਹੋਣਾ ਚਾਹੀਦਾ। ਤਾਂ ਸੋ ਇਹ ਜਿਹੜਾ ਕੰਮ ਜੇ ਉਦੋਂ ਖਤਮ ਹੋਏਗਾ, ਕਿਉਂਕਿ ਦੇਖੋ, ਜੇ ਅਗਰ ਮੈਂ ਚੋਰ ਆ ਨਾ, ਤੇ ਮੈਂ ਕਿਸੇ ਨੂੰ ਚੋਰ ਨਹੀਂ ਕਹਿ ਸਕਦਾ। ਅਗਰ ਮੈਂ ਖੁਦ ਨਸ਼ਾ ਕਰਦਾ ਪਿਆ, ਤੇ ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ ਕਿ ਤੁਸੀਂ ਨਸ਼ਾ ਨਾ ਕਰੋ। ਦੇਖੋ, ਸਾਡੇ ਮਹਾਤਮਾ ਗਾਂਧੀ ਜੀ ਨੇ ਵੀ ਇੱਕ ਐਗਜ਼ਾਮਪਲ ਇਸ ਤਰ੍ਹਾਂ ਦੀ ਦਿੱਤੀ ਹੋਈ ਹੈ, ਜੋ ਗੁੜ ਵਾਲੀ ਸੀ, ਇਹ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ। ਤਾਂ ਸੋ ਜਿਹੜੇ ਇਹ ਸਰਕਾਰੀ ਮੁਲਾਜ਼ਮ ਨੇ ਕਿਸੇ ਵੀ ਡਿਪਾਰਟਮੈਂਟ ਦੇ ਵਿੱਚ, ਉਹਨਾਂ ਦਾ ਡੋਪ ਟੈਸਟ ਅਨਿਵਾਰਯ ਕਰੋ। 3 ਮਹੀਨੇ ਬਾਅਦ 'ਚ ਉਹਨਾਂ ਦਾ ਇੱਕ ਵਾਰੀ ਡੋਪ ਟੈਸਟ ਹੋਣਾ ਜ਼ਰੂਰੀ ਹੈ, ਠੀਕ ਹੈ ਨਾ ਜੀ? ਐਨਜੀਓ ਜਿਹੜੀਆਂ ਸ਼ਹਿਰਾਂ ਦੇ ਵਿੱਚ ਹੈਗੀਆਂ ਨੇ ਬੈਠੀਆਂ, ਉਹ ਇਸ ਚੀਜ਼ ਨੂੰ ਥੋੜ੍ਹੀਆਂ ਸਹਾਇਤਾ ਕਰ ਸਕਦੀਆਂ, ਜਿਹੜਾ ਖਰਚਾ ਆਉਂਦਾ, ਜੋ ਜੈਨੂਅਨ ਖਰਚਾ ਆਉਂਦਾ ਵਾ, ਉਹਦੇ ਵਿੱਚ ਉਹ ਵੀ ਸਹਿਯੋਗ ਕਰ ਸਕਦੇ, ਅਗਰ ਖਰਚੇ ਨੂੰ ਲੈ ਕੇ ਚੱਲੀਏ ਆਪਾਂ। ਤੇ ਅਗਰ ਲੈ ਕੇ ਚੱਲਦੇ ਹਾਂ ਅਸੀਂ ਕਿ ਇੱਕ ਨਾਕੇ ਦੇ ਉੱਪਰ ਕੋਈ ਪੁਲਿਸ ਵਾਲੇ ਖੜੇ ਆ, ਅਗਰ ਉਹ ਆਪ ਨਸ਼ਾ ਕਰਦੇ ਪਏ ਨੇ, ਤਾਂ ਉਹਨਾਂ ਦੀ ਪਹਿਲੀ ਪ੍ਰਾਇਓਰਟੀ ਪਤਾ ਕੀ ਹੋਣੀ ਹੈ? ਜੇ ਫੜਿਆ ਗਿਆ ਤਾਂ ਉਹ ਥੋੜ੍ਹਾ ਜਿਹਾ ਨਸ਼ਾ ਕੱਢ ਕੇ ਆਪਣੇ ਵਾਸਤੇ ਸੇਵ ਕਰ ਲਈਏ, ਕਿਉਂਕਿ ਉਹ ਕਾਣੇ ਹੁੰਦੇ ਵਿਚਾਰੇ, ਆਪ ਹੀ ਕੀ ਕਰਨਗੇ? ਉਹ ਮਜਬੂਰ ਹੁੰਦੇ ਨੇ ਕਿ ਨਸ਼ੇ ਦੇ ਆਦੀ ਹੋ ਚੁੱਕੇ ਹੁੰਦੇ ਨੇ। ਤੇ ਇਸ ਲਈ ਸਭ ਤੋਂ ਪਹਿਲਾਂ ਸਾਨੂੰ ਸ਼ੁਰੂਆਤ ਆਪਣੇ ਤੋਂ ਹੀ ਕਰਨੀ ਪਵੇਗੀ। ਅਗਰ ਪ੍ਰਸ਼ਾਸਨ ਔਰ ਸਰਕਾਰ ਵਾਕਈ ਨਸ਼ਾ ਖਤਮ ਕਰਨਾ ਚਾਹੁੰਦਾ ਹੈ, ਤੇ ਪਹਿਲਾਂ ਆਪਣੇ ਜਿਹੜੇ ਆ ਨਾ, ਜਿਹੜੇ ਆਪਣੇ ਨਾਲ, ਦੇਖੋ, ਮੈਂ ਤੁਹਾਨੂੰ ਸਾਫ਼ ਕਹਿ ਰਿਹਾ ਹਾਂ ਕਿ ਪਿਛਲੇ ਦਿਨਾਂ 'ਚ ਮੇਰੇ ਨਾਲ ਇਹੋ ਜਿਹੇ ਸੁਰੱਖਿਆ ਕਰਮੀ ਨਿਯੁਕਤ ਕੀਤੇ ਸੀਗੇ ਜਿਹੜਾ ਸਰੇਆਮ ਚਿੱਟਾ ਪੀਂਦੇ ਸੀ। ਮੇਰੇ ਕੋਲ ਕਈ ਸਬੂਤ ਹੈਗੇ ਨੇ, ਈਵਨ then ਕਿ ਇੱਕ ਦੋ ਤੇ ਇਹੋ ਜਿਹੇ ਸੀ, ਗੁਰਸੇਵਕ ਵਰਗੇ, ਮੈਂ ਨਾਮ ਲੈ ਜਾਣਾ, ਗੁਰਸੇਵਕ ਸੀਗਾ, ਉਹ ਬਾਜ਼ਾਰ ਦੇ ਵਿੱਚ, ਇੱਕ ਕਰਮਜੀਤ ਸੀਗਾ, ਬਾਜ਼ਾਰ 'ਚ ਉਲਟੀਆਂ ਮਾਰਦੇ ਹੁੰਦੇ ਨਸ਼ੇ ਕਰ ਕਰਕੇ। ਇੱਕ ਉਹ ਸੀਗਾ, ਪਤਾ ਨਹੀਂ ਨਾਮ ਮੈਨੂੰ ਭੁੱਲ ਗਏ, ਸ਼ਰਾਬਾਂ ਪੀ ਕੇ ਅੱਧੀ ਰਾਤ ਨੂੰ ਸੜਕ ਦੇ ਉੱਪਰ ਡਿੱਗੇ ਹੁੰਦੇ ਸੀ। ਮੇਰੇ ਕੈਮਰੇ ਤੱਕ ਤੋੜਤੇ ਸੀ ਇਹਨਾਂ ਨੇ, ਜਿਹੜੇ ਸੁਰੱਖਿਆ ਕੈਮਰੇ ਲੱਗੇ ਹੋਏ ਸੀਗੇ। ਤੇ ਬਹੁਤ ਜ਼ਿਆਦਾ ਨਸ਼ਾ ਤੇ ਆਪ ਹੀ ਕਰਦੇ ਨੇ, ਉਮਰਾਂ ਵੀ ਉਹਨਾਂ ਦੇ ਥੋੜ੍ਹੇ ਥੋੜ੍ਹੇ 25 25, 26 26 ਸਾਲ ਹੈਗੇ ਨੇ, ਔਰ ਚਿੱਟਾ ਪੀ ਕੇ ਬਾਜ਼ਾਰ ਦੇ ਵਿੱਚ ਡਿੱਗੇ ਸੀ। ਤੇ ਇੱਕ ਸਾਹਮਣੇ ਦੁਕਾਨ ਵਾਲੇ ਨੇ ਮੈਨੂੰ ਫੋਨ ਕਰਕੇ ਕਿਹਾ ਸੀ ਕਿ ਤੁਹਾਡਾ ਗਨਮੈਨ ਜਿਹੜਾ ਵਾ ਉਹ ਸੜਕ ਦੇ ਵਿੱਚ ਡਿੱਗਾ ਪਿਆ, ਇਹਨੂੰ ਆ ਕੇ ਲੈ ਜਾਓ। ਤੇ ਮੇਰੇ ਜਾ ਕੇ ਬਾਕੀ ਇੰਚਾਰਜ ਸਾਹਿਬ ਗਏ ਸੀਗੇ, ਗੱਡੀ 'ਚ ਉਹਨੂੰ ਪਾ ਕੇ ਲੈ ਕੇ ਆਏ ਸੀਗੇ। ਤਾਂ ਸੋ ਜੇ ਆਪਣੇ ਦੇ ਵਿੱਚ ਹੀ ਅਗਰ ਇਹੋ ਜਿਹੇ ਨਲਾਇਕੀ ਹੈਗੇ, ਇਹਨਾਂ ਨੂੰ ਕੱਢੋ ਬਾਹਰ। ਜਿਹੜੇ ਨਸ਼ਾ ਕਰਦੇ ਨੇ, ਕੰਡੀਸ਼ਨ ਲਗਾ ਦਿਓ ਕਿ ਕੋਈ ਨਸ਼ਾ ਕਰੇਗਾ ਉਹਨੂੰ ਸਰਕਾਰ ਦੇ ਵਿੱਚ ਆਪਾਂ, ਦੇਖੋ, ਇੱਕ ਸ਼ਰਾਬ ਜਿਹੜੀ ਹੈ ਸਰਕਾਰ ਨੇ ਵੈਲਿਡ ਕੀਤੀ ਹੋਈ ਹੈ, ਆਪਣੇ ਘਰ ਜਾਂਦਾ ਕੋਈ ਜਦੋਂ ਬੰਦਾ ਜਾ ਕੇ ਆਰਾਮ ਨਾਲ ਆਪਣੇ, ਕਿਉਂਕਿ ਦੇਖੋ, ਇਹ ਇੱਕ ਸਾਰੀ ਦੁਨੀਆ ਲੈਂਦੀ ਹੈ ਇਸ ਚੀਜ਼ ਨੂੰ।
ਲੇਕਿਨ ਜਿਹੜੀ ਬਾਕੀ ਨਸ਼ੇ ਨੇ, ਇੱਕ ਚਿੱਟਾ ਜਿਹੜਾ ਇਨਸਾਨ ਨੂੰ ਮਾਰਦਾ ਪਿਆ ਵਾ, ਦੇਖੋ ਸਾਡੇ ਗੁਰਦਾਸਪੁਰ ਦੇ ਵਿੱਚ ਕਿੰਨੀਆਂ ਘਟਨਾਵਾਂ ਹੋਈਆਂ, ਤੁਹਾਡੇ ਪਠਾਨਕੋਟ ਦੇ ਵਿੱਚ ਕਿੰਨੀਆਂ ਘਟਨਾਵਾਂ ਹੋਈਆਂ ਵਾ, ਜਿਹਨਾਂ ਦੇ ਵਿੱਚ ਬੱਚਿਆਂ ਨੇ ਸੰਝਾਂ ਲਗਾਈ ਦੀਆਂ, ਸੰਝਾਂ ਲਗਾਏ ਲਗਾਏ ਉਹਨਾਂ ਦੀ ਉੱਥੇ ਮੌਤ ਹੋ ਗਈ ਹੈ। ਠੀਕ ਹੈ ਨਾ? ਇੰਨੇ ਇੰਨੇ ਖਤਰਨਾਕ ਨਸ਼ੇ ਹੈਗੇ ਨੇ। ਤਾਂ ਫਿਰ ਜੇ ਖਤਮ ਕਰਨੇ ਤੇ ਪਹਿਲਾਂ ਸਾਡੇ ਜਿਹੜੇ ਆਪਣੇ ਆ ਘਰ ਆ ਨਾ ਜਿਹੜਾ, ਉਹਨਾਂ ਨੂੰ ਸਾਨੂੰ ਸਹੀ ਕਰਨਾ ਪਵੇਗਾ। ਤੇ ਜਿੰਨੇ ਵੀ ਸਰਕਾਰੀ ਮੁਲਾਜ਼ਮ, ਸਾਡੀ ਜਿਹੜੀ ਮੰਗ ਹੈ ਸਾਡੇ ਮੁੱਖ ਮੰਤਰੀ ਜੀ ਕੋਲੋਂ ਕਿ ਇੱਕ ਰੂਲ ਬਣਾ ਲਓ ਕਿ ਹਰ 3 ਮਹੀਨੇ ਬਾਅਦ ਡੋਪ ਟੈਸਟ ਹੋਏਗਾ। ਹਾਂ, ਉਹ ਡੋਪ ਟੈਸਟ ਵੀ ਜਿਹੜਾ ਕੋਈ ਕਰੇਗਾ, ਜੇ ਉਹ ਗਲਤ ਕਰੇ, ਪੈਸੇ ਲੈ ਕੇ ਉਹ ਝੂਠਾ ਕੋਈ ਡੋਪ ਟੈਸਟ ਦਾ ਉਹਦੇ ਰਿਪੋਰਟ ਬਣਾਏ, ਤੇ ਉਹਦੇ ਖਿਲਾਫ ਵੀ ਇੱਕ ਮਤਲਬ ਕਿ ਕ੍ਰਾਸ ਚੈੱਕ ਵਾਸਤੇ ਕੋਈ ਰੱਖਣਾ ਚਾਹੀਦਾ। ਉਹਨਾਂ ਜਿਹੜੇ ਡਾਕਟਰ ਜਿਹੜੇ ਹੈਗੇ ਨੇ, ਜਿਹੜੇ ਚਾਰ ਪੈਸੇ ਲੈ ਕੇ ਉਹਨਾਂ ਦਾ ਕਮਾਈ ਦਾ ਸੋਰਸ ਬਣ ਜਾਣਾ ਨਾ ਉਹਨਾਂ ਦਾ।
ਕਮੇਟੀ ਬਣਨੀ।
ਹੈ ਨਾ, ਕਮੇਟੀ ਬਣਨੀ ਚਾਹੀਦੀ ਉਹਨਾਂ ਦੀ। ਤੇ ਉਹਦੇ ਵਿੱਚ ਉਹ ਵੀ ਸੋਰਸ ਬਣ ਜਾਣਾ ਨਾ ਕਮਾਈ ਦਾ ਉਹਨਾਂ ਦਾ ਕਿ ਪੈਸੇ ਲੈਣੇ ਆ ਤੇ ਉਹਨਾਂ ਨੇ ਡੋਪ ਰਿਪੋਰਟ ਓਕੇ ਕਰ ਦੇਣੀ ਹੈ। ਤੇ ਉਹਨਾਂ ਦੇ ਵੀ ਕ੍ਰਾਸ ਚੈੱਕ ਕਰਨ ਵਾਸਤੇ ਕਿਤੇ ਵੀ ਛਾਂਟ ਲਓ, 10 ਬੰਦੇ ਜੇ ਉਹਨਾਂ ਨੇ ਕਰਕੇ ਭੇਜੇ ਨੇ ਤੇ ਉਹਨਾਂ ਤੋਂ ਇੱਕ ਦੋ ਬੰਦਿਆਂ ਦਾ ਵੈਸੇ ਕਰਵਾ ਲਓ, ਕ੍ਰਾਸ ਚੈੱਕ ਹੋ ਜਾਏਗਾ ਨਾ। ਐਸਾ ਨਹੀਂ, ਐਸਾ ਨਾ ਕੱਟ ਲੱਗਣਾ ਚਾਹੀਦਾ। ਤਾਂ ਸੋ ਸਾਡੀ ਬੇਨਤੀ ਹੱਥ ਜੋੜ ਕੇ ਕਿ ਜੇ ਨਸ਼ਾ ਖਤਮ ਕਰਨਾ, ਸਾਡੇ ਵੀ ਕਰਾਓ। ਸਾਨੂੰ ਤੁਸੀਂ ਸੁਰੱਖਿਆਵਾਂ ਦਿੱਤੀਆਂ ਹੋਈਆਂ ਵਾ, ਹੈ ਨਾ, ਸਾਡੇ ਵੀ ਡੋਪ ਟੈਸਟ ਕਰਾਓ, ਸਰੇਆਮ ਕਰਾਓ, ਹੈ ਨਾ, ਪਤਾ ਲੱਗੇ ਕਿ ਕਿਹੜਾ ਬੰਦਾ। ਸਾਡੇ ਇੱਥੇ ਕਈ ਲੋਕ ਇਹੋ ਜਿਹੇ ਹੈਗੇ ਨੇ ਜਿਹੜੇ ਸਰਕਾਰੀ ਗੱਡੀਆਂ ਦੇ ਵਿੱਚ ਜਿਹੜੇ ਉਹ ਨਸ਼ਾ ਸਪਲਾਈ ਕਰਦੇ ਪਏ ਨੇ ਜਗ੍ਹਾ ਜਗ੍ਹਾ ਦੇ ਉੱਪਰ। ਤਾਂ ਇੱਥੇ ਬੜੇ ਹੈਗੇ ਨੇ, ਉਹ ਨਾਮ ਕੀ ਲੈਣੇ ਆ, ਸਾਰਾ ਪਤਾ ਹੁੰਦਾ, ਪ੍ਰਸ਼ਾਸਨ ਨੂੰ ਵੀ ਪਤਾ ਹੋਣਾ। ਇੱਕ ਦਿਨ ਸੀਆਈਡੀ ਵਾਲੇ ਮੇਰੇ ਘਰ ਆਏ ਸੀ, ਤਾਂ ਮੈਂ ਵੈਸੇ ਜਨਰਲੀ ਗੱਲ ਕਰਤੀ ਕਿ ਵੀ ਮੈਨੂੰ ਪਤਾ ਚੱਲਿਆ ਕਿ ਸਰਕਾਰੀ ਗੱਡੀਆਂ ਦੇ ਵਿੱਚ ਨਸ਼ਾ ਸਪਲਾਈ, ਕਹਿੰਦੇ ਸਾਨੂੰ ਪਤਾ। ਮੈਨੂੰ ਬੜੀ ਹੈਰਾਨੀ ਹੋਈ ਕਿ ਜੇ ਤੁਹਾਨੂੰ ਪਤਾ ਤੇ ਫਿਰ ਕਾਰਵਾਈ ਕਿਉਂ ਨਹੀਂ ਹੁੰਦੀ ਪਈ? ਦੱਸੋ, ਜੇ ਪਤਾ ਹੀ ਸਭ ਕੁਝ ਹੈਗਾ ਵੈ, ਤਾਂ ਫਿਰ ਆਪਾਂ ਕਿਉਂ ਚੁੱਪ ਕਰਕੇ ਬੈਠੇ ਹੋਏ ਹਾਂ?
ਪਠਾਨਕੋਟ 'ਚ ਵੀ ਬੜੇ ਲੋਕ ਆ ਜਿਹੜੇ ਸਰਕਾਰੀ ਗੱਡੀਆਂ 'ਚ ਨਸ਼ਾ ਸਪਲਾਈ ਕਰਦੇ ਨੇ।
ਪਠਾਨਕੋਟ ਕੀ, ਮੈਂ ਸਾਰੇ ਦੀ ਗੱਲ ਕਰ ਰਿਹਾ। ਪਠਾਨਕੋਟ ਤੋਂ ਲੈ ਕੇ ਅੰਮ੍ਰਿਤਸਰ ਤੱਕ ਤੁਸੀਂ ਕੋਈ ਵੀ ਲਾ ਲਓ, ਜਿਨ੍ਹਾਂ ਨੂੰ ਮੈਂ ਤੇ ਇੱਥੋਂ ਸਾਫ਼ ਤੌਰ ਤੇ ਕਹਿ ਰਿਹਾ ਕਿ ਕਈ ਇਹੋ ਜਿਹੇ ਲੋਕ ਨੇ ਜਿਨ੍ਹਾਂ ਨੂੰ ਗਨਮੈਨ ਵੀ ਮਿਲੇ ਦੇ ਨੇ, ਉਹਨਾਂ ਦੇ ਗਨਮੈਨ ਵੀ ਨਾਲ ਰਲੇ ਨੇ ਉਹਨਾਂ ਦੇ, ਕਿ ਜਿਹੜੇ ਨਸ਼ੇ ਸਪਲਾਈ ਕਰਦੇ ਨੇ ਔਰ ਗਨਮੈਨਾਂ ਨੂੰ ਹਿੱਸਾ ਮਿਲਦਾ, ਉਹ ਚੁੱਪ ਕਰਕੇ ਬੈਠੇ ਨੇ। ਕ੍ਰਾਸ ਚੈੱਕ ਕਰਕੇ ਦੇਖੋ ਇਹਨਾਂ ਦੇ, ਲਾਓ ਫੋਨ ਟੈਪਿੰਗ ਦੇ, ਸਾਡੇ ਲਾਏ ਨੇ ਨਾ ਫੋਨ ਟੈਪਿੰਗ ਦੇ, ਹੈ ਨਾ, ਸਰਵਿਲਾਂਸ ਲਾਏ ਨੇ ਨਾ ਸਾਡੇ, ਇਹਨਾਂ ਦੇ ਵੀ ਸਰਵਿਲਾਂਸ ਲਾਓ, ਤੁਹਾਨੂੰ ਫੇਰ ਪਤਾ ਲੱਗੇਗਾ ਕਿ ਬਈ ਅਸਲੀਅਤ ਕੀ ਹੈਗੇ ਆ ਔਰ ਨਸ਼ਾ ਕਿੱਦਾਂ ਖਤਮ ਹੋ ਸਕਦਾ। ਜੜ੍ਹ ਤੋਂ ਅਗਰ ਖਤਮ ਕਰਨਾ ਹੈ ਤੇ ਜੜ੍ਹ ਤੇ ਹੀ ਵਾਰ ਕਰਨਾ ਪਵੇਗਾ। ਔਰ ਜੜ੍ਹ ਜਿਹੜੀ ਹੈਗੀ ਹੈ, ਸਾਡੇ ਆਪਣੇ ਲੋਕ ਨੇ, ਜਿਨ੍ਹਾਂ ਨੂੰ ਅਸੀਂ ਚੈਕਿੰਗ ਕਰਕੇ ਲਾ ਤੇ ਦਿੰਦੇ ਆ, ਤੇ ਲੇਕਿਨ ਪਤਾ ਹੀ ਨਹੀਂ ਕਿ ਉਹ ਆਪ ਹੀ ਨਸ਼ਾ ਕਰਦਾ ਹੁੰਦਾ। ਤੇ ਸੋ ਇਸ ਲਈ ਮੇਰੀ ਬੇਨਤੀ ਹੈ, ਸਾਡੇ ਸਾਰਿਆਂ ਦੀ ਬੇਨਤੀ ਹੈ, ਬਲਕਿ ਕਹਿ ਸਕਦਾ ਕਿ ਇੱਕ ਆਮ ਜਿਹੜਾ ਜਨਤਾ ਦੇ ਵਿੱਚ ਇੱਕ ਜੋ ਵਿਅਕਤੀ ਰਹਿਣ ਵਾਲਾ ਹੈ, ਉਹਦੀ ਵੀ ਇੱਕ ਮੰਗ ਇਹੀ ਹੈਗੀ ਹੈ ਕਿ ਜਿਹੜੇ ਲੋਕ ਕਰਨ ਵਾਲੇ ਨੇ, ਉਹ ਤੇ ਤੁਸੀਂ ਫੜਦੇ ਹੀ ਪਏ ਹੋ, ਜਿਹੜੇ ਦਿਖਦੇ ਪਏ ਨੇ, ਹੈਨਾ, ਉਹ ਤੁਸੀਂ ਇੱਕ ਸ਼ੁਰੂ ਕਰ ਦਿੱਤਾ, ਉਹ ਬੜਾ ਅੱਛਾ ਉਪਰਾਲਾ ਸ਼ੁਰੂ ਕੀਤਾ। ਲੇਕਿਨ ਜੇਕਰ ਖਤਮ ਕਰਨਾ ਹੋਵੇ ਨਾ, ਤੇ ਜਿਹੜੇ ਉਹ ਸਰਕਾਰੀ ਮੁਲਾਜ਼ਮ ਨੇ ਨਾ, ਕਿਸੇ ਵੀ ਡਿਪਾਰਟਮੈਂਟ ਦੇ, ਪਹਿਲਾਂ ਉਹਨਾਂ ਵਾਸਤੇ ਥੋੜ੍ਹਾ ਜਿਹਾ ਥੋੜ੍ਹੀ ਸਖਤੀ ਕਰੋ। ਜਿਹੜਾ ਕੋਈ ਨਸ਼ਾ ਕਰਨ ਦਾ ਆਦੀ ਹੈਗਾ, ਕੱਢ ਦਿਓ ਨੌਕਰੀ ਤੋਂ ਬਾਹਰ, ਹੈਨਾ। ਅੱਜ ਤਹਿਸੀਲਦਾਰਾਂ ਨੂੰ ਕੀਤਾ ਹੀ ਹੈ ਨਾ, ਸੈਕ ਕੀਤਾ ਹੀ ਹੈ ਨਾ ਤੁਸੀਂ। ਤੁਸੀਂ ਕਹਿ ਤਾ ਨਾ ਕਿ ਜੇ ਨਹੀਂ ਬੰਦੇ ਦੇ ਪੁੱਤ ਬਣਦੇ ਤੇ ਆਪਾਂ ਹੋਰ ਜਿਹੜੇ ਲੋਕਾਂ ਨੂੰ ਆਪਾਂ ਦੇ ਦਾਂਗੇ ਕਿ ਹੈੱਡਮਾਸਟਰਾਂ ਨੂੰ ਵੀ ਦੇ ਦਾਂਗੇ ਆਪਾਂ ਪਾਵਰਾਂ ਕਿ ਉਹ ਰਜਿਸਟਰੀਆਂ ਕਰੀ ਜਾਣ, ਹੈਨਾ? ਤੇ ਫਿਰ ਇਹਨਾਂ ਤੇ ਵੀ ਕਰੋ ਨਾ, ਜਿਹੜਾ ਨਸ਼ਾ ਕਰਨਾ ਖਤਮ ਕਰਨਾ, ਤੇ ਫਿਰ ਜਿਹੜਾ ਨਸ਼ਾ ਕਰਨ ਵਾਲਾ ਕੱਢੋ ਇਹਨਾਂ ਨੂੰ ਬਾਹਰ।
ਬਿਲਕੁਲ ਸਰ।
ਲਾਹਨਤਾਂ ਪਾਓ ਇਹਨਾਂ ਤੇ ਕਿ ਜਿਹੜੇ ਬੰਦੇ ਆਪ ਸਰਕਾਰੀ ਪੈਸੇ ਜਿਹੜੇ ਸੈਲਰੀ ਤੇ ਜਾਂਦੇ ਪਏ ਨੇ, ਉਹ ਨਸ਼ੇ ਕਰਦੇ ਪਏ ਨੇ, ਉਹ ਨਸ਼ੇ ਨੂੰ ਬੜਾਵਾ ਦਿੰਦੇ ਪਏ ਨੇ, ਤੇ ਫਿਰ ਕਿੱਦਾਂ ਖਤਮ ਹੋਏਗਾ ਜੇ ਅਸੀਂ ਆਪ ਨਹੀਂ ਠੀਕ ਹੋਵਾਂਗੇ? ਤਾਂ ਸੋ ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਸਾਡੇ ਵਿਚਾਰ ਜ਼ਰੂਰ ਕੀਤਾ ਜਾਵੇ। ਧੰਨਵਾਦ।